ਸਤਿਗੁਰੂ ਮਹਾਰਾਜ ਗ੍ਰਿਫਤਾਰੀ ਦੇਣ ਤੋਂ ਪਹਿਲਾਂ ਬਾਬੇ ਗੁਰਦਿੱਤੇ ਨੂੰ ਤੇ ਬਾਬੇ ਉਹਦੇ ਨੂੰ ਕਹਿਣ ਲੱਗੇ, ਤੁਸੀਂ ਗ੍ਰਿਫਤਾਰ ਨਹੀਂ ਹੋਣਾ, ਅਸੀਂ ਚਾਰੇ ਜਾਣੇ ਕੁਰਬਾਨੀ ਦੇਵਾਂਗੇ। ਉਹ ਕਹਿਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ, ਸਾਨੂੰ ਕਾਹਦੇ ਵਾਸਤੇ ਨਾਲ ਲਿਆਂਦਾ ਜੇ ਅਸੀਂ ਕੁਰਬਾਨੀ ਨਹੀਂ ਦੇਣੀ ਤੁਹਾਡੇ ਸਾਹਮਣੇ ਦੇ? ਮਹਾਰਾਜ ਕਹਿੰਦੇ, ਨਹੀਂ, ਦਿੱਲੀ ਵਿੱਚ ਜੋ ਕੁਝ ਹੋਏਗਾ ਉਹ ਤੁਸੀਂ ਦੋਵਾਂ ਨੇ ਸੁਨੇਹਾ ਲੈ ਕੇ ਤੇ ਜਾ ਕੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਦੱਸਣਾ, ਇਹ ਤੁਹਾਡੀ ਸੇਵਾ ਹੈ। ਇਹ ਉੱਥੋਂ ਚਲੇ ਗਏ, ਸਤਿਗੁਰੂ ਮਹਾਰਾਜ ਗ੍ਰਿਫਤਾਰ ਹੋ ਗਏ ਤੇ ਉਸ ਧਰਮਸ਼ਾਲਾ, ਬਾਬੇ ਕਲਿਆਣੇ ਦੀ ਜਿਹੜੀ ਧਰਮਸ਼ਾਲਾ ਸੀ, ਉਹਦੇ ਵਿੱਚ ਜਾ ਕੇ ਬੈਠ ਗਏ। ਉੱਥੇ ਹੁਣ ਬਾਬਾ ਜੈਤਾ ਵੀ ਬੈਠਾ ਹੈ, ਬਾਬਾ ਸਦਾਨੰਦ ਵੀ ਬੈਠਾ ਹੈ, ਬਾਬੇ ਜੈਤੇ ਦਾ ਚਾਚਾ ਵੀ ਬੈਠਾ ਆ ਗਿਆ ਰਾਮ, ਉੱਥੇ ਲੱਖੀ ਸ਼ਾਹ ਵਣਜਾਰਾ ਵੀ ਬੈਠਾ। ਜਦੋਂ ਸੀਸਗੰਜ ਦੇ ਵਿੱਚ ਜਾ ਕੇ ਉਹਨਾਂ ਨੂੰ ਬਿਠਾਇਆ ਮਹਾਰਾਜ ਸੱਚੇ ਪਾਤਸ਼ਾਹ ਨੂੰ ਤੇ ਭਾਈ ਮਤੀ ਦਾਸ ਨੂੰ, ਭਾਈ ਸਤੀ ਦਾਸ ਨੂੰ, ਭਾਈ ਦਿਆਲੇ ਨੂੰ ਤੇ ਢੋਲ ਵਾਲੇ ਨੂੰ ਆਖਿਆ, ਜਾ ਆਵਾਜ਼ ਦੇ ਜਾ ਕੇ ਕਿ ਕੱਲ ਨੂੰ ਜਿਹੜੇ ਗੁਰੂ ਦੇ ਸਿੱਖ ਆ ਉਹਨਾਂ ਨੂੰ ਈਨ ਮਨਾਈ ਜਾਏਗੀ, ਗੁਰੂ ਨੂੰ ਈਨ ਮਨਾਈ ਜਾਏਗੀ। ਢੋਲ ਵਾਲੇ ਨੇ ਢੋਲ ਤੇ ਦਗਾ ਮਾਰ ਕੇ ਆਖਿਆ, ਸੁਣੋ ਸੁਣੋ, ਜਿਹੜੇ ਅਨੰਦਪੁਰ ਸਾਹਿਬ ਤੋਂ ਗੁਰੂ ਤੇਗ ਬਹਾਦਰ ਸਾਹਿਬ ਆਏ ਨੇ, ਉਹਨਾਂ ਦੇ ਨਾਲ ਜਿਹੜੇ ਸਿੱਖ ਆਏ ਆ, ਕੱਲ ਨੂੰ ਉਹਨਾਂ ਨੂੰ ਮੁਸਲਮਾਨ ਬਣਾਇਆ ਜਾਣਾ ਹੈ। ਜੇ ਮੁਸਲਮਾਨ ਨਾ ਬਣੇ ਉਹਨਾਂ ਨੂੰ ਮਾਰ ਦਿੱਤਾ ਜਾਏਗਾ। ਉਹਨਾਂ ਦੇ ਮਾਰਨਾ ਹੀ ਆਖਣਾ ਜਿਹੜਾ ਆਪਾਂ ਤਾਂ ਸ਼ਹੀਦ ਹੋ ਗਏ। ਬਾਬਾ ਜੈਤਾ ਇੱਕਦਮ ਛਾਲ ਮਾਰ ਕੇ ਉੱਠਿਆ। ਬਾਬੇ ਸਦਾਨੰਦ ਨੇ ਆਖਿਆ, ਪੁੱਤਰ ਬਹਿ ਜਾ। ਕਹਿੰਦਾ, ਮੇਰਾ ਤੇ ਦਿਲ ਕਰਦਾ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦਿਆਂ, ਕਿਉਂ ਗਰਮ ਸੂ ਖੂਨ ਸੀ। ਬਾਬੇ ਸਦਾਨੰਦ ਨੇ ਆਖਿਆ, ਬੇਟਾ, ਜਿਹੜੇ ਕੁਰਬਾਨੀ ਦੇਣ ਵਾਸਤੇ ਆਏ ਆ, ਤੇਰਾ ਕੀ ਇਰਾਦਾ ਵੀ ਉਹ ਇੱਟ ਨਾਲ ਇੱਟ ਨਹੀਂ ਖੜਕਾ ਸਕਦੇ? ਜਦੋਂ ਉਹ ਸ਼ਾਂਤੀ ਨਾਲ ਕੁਰਬਾਨੀ ਦੇਣ ਦੇਣਾ ਚਾਹੁੰਦੇ ਆ, ਤੂੰ ਕੌਣ ਮੈਂ ਕੁਰਬਾਨੀ ਦੇਣ ਵਾਲਾ, ਇੱਟ ਨਾਲ ਇੱਟ ਖੜਕਾਉਣ ਵਾਲਾ? ਇਹ ਕੰਮ ਨਹੀਂ ਕਰਨਾ। ਆਂਦਾ, ਫਿਰ ਪਿਤਾ ਜੀ ਕਰਨਾ ਕੀ ਹੈ? ਕਹਿੰਦਾ, ਕੋਈ ਨਹੀਂ, ਕੱਲ ਨੂੰ ਆਪਾਂ ਉਸ ਭੀੜ ਵਿੱਚ ਜਾਵਾਂਗੇ, ਮੈਂ ਵੀ ਚੱਲੂਗਾ ਨਾਲ। ਅਗਲਾ ਦਿਨ ਹੋਇਆ, ਭੀੜ ਇਕੱਠੀ ਹੋਈ, ਬਾਬਾ ਜੈਤਾ ਵੀ ਖਲੋਤਾ, ਸਦਾਨੰਦ ਵੀ ਖਲੋਤਾ, ਆਗਿਆ ਰਾਮ ਖਲੋਤਾ, ਲੱਖੀ ਸ਼ਾਹ ਵਣਜਾਰਾ ਖਲੋਤਾ, ਬਾਬਾ ਉਹਦੇ ਖਲੋਤਾ ਔਰ ਬਾਬਾ ਗੁਰਦਿੱਤਾ ਜੀ ਖਲੋਤੇ ਆ। ਪਹਿਲੀ ਵਾਰੀ ਆਈ ਹੈ ਭਾਈ ਮਤੀ ਦਾਸ ਦੀ। ਭਾਈ ਮਤੀ ਦਾਸ ਨੂੰ ਕਹਿਣ ਲੱਗੇ, ਕਹਿੰਦਾ ਜਲਾਦ ਕਹਿੰਦਾ, ਓਏ ਤੂੰ ਪੰਡਤਾਂ ਦਾ ਮੁੰਡਾ ਹੈ, ਕੀ ਲੈਣਾ ਈ ਇਸ ਗੱਲ ਤੋਂ? ਇਹਦਾ ਨਾਲ ਜੇ ਰਵੇਂਗਾ ਨਾ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਤੇ ਕੇਵਲ ਮੌਤ ਹੀ ਹੈ, ਹੋਰ ਨਹੀਂ ਕੁਝ ਹੈਗਾ। ਉਹ ਕਹਿੰਦਾ, ਤੂੰ ਇਹ ਗੱਲ ਨਾ ਆਖ, ਤੂੰ ਜੋ ਕੁਝ ਮੈਨੂੰ ਪੁੱਛਣਾ ਉਹ ਪੁੱਛ। ਕਹਿੰਦਾ ਈਨ ਮੰਨ ਲੈ, ਫਿਰ ਧਰਮ ਬਦਲੀ ਕਰ ਲੈ, ਤੈਨੂੰ ਰਾਜ ਭਾਗ ਦੇ ਦਿਆਂਗੇ, ਮਹਿਲਾਂ 'ਚ ਬਿਠਾ ਦਿਆਂਗਾ ਔਰੰਗਜ਼ੇਬ ਨੂੰ ਕਹਿ ਕੇ। ਭਾਈ ਮਤੀ ਦਾਸ ਕਹਿੰਦਾ ਇਹ ਨਹੀਂ ਹੋ ਸਕਦਾ। ਕਹਿੰਦਾ ਸਾਨੂੰ ਤਾਂ ਖੁਸ਼ੀ ਬੜੀ ਹੈ, ਉਹ ਚੇਲਿਆਂ ਦੇ ਪਹਿਲਾਂ ਗੁਰੂ ਕੁਰਬਾਨੀ ਦਿੰਦੇ ਆ ਤੇ ਚੇਲੇ ਬੈਠੇ ਇੱਕ ਬੰਨੇ ਸਾਈਡ ਤੇ ਹੱਸਦੇ ਆ। ਸਾਨੂੰ ਕਹਿੰਦਾ ਇੰਨਾ ਮਾਣ ਹੈ ਕਿ ਸਾਡਾ ਗੁਰੂ ਪਿੰਜਰੇ ਵਿੱਚ ਬੰਦ ਹੈ, ਪਹਿਲਾਂ ਮੈਂ ਕੁਰਬਾਨੀ ਦੇਣ ਲੱਗਾ। ਇਹਦੋਂ ਵੱਡਾ ਦਾ ਮੌਕਾ ਹੋਰ ਕੀ ਹੋ ਸਕਦਾ? ਇਹਦੋਂ ਉੱਤੇ ਕੋਈ ਸੇਵਾ ਨਹੀਂ ਹੋ ਸਕਦੀ। ਆਰਾ ਚਲਾਉਣ ਤੋਂ ਪਹਿਲਾਂ ਆਰਾ ਤਿੱਖਾ ਕਰ ਲੈ। ਦੂਜੀ ਮੇਰੀ ਬੇਨਤੀ ਇਹ ਹੈ ਕਿ ਮੇਰੇ ਸਰੀਰ ਉੱਤੇ ਆਰਾ ਹੌਲੀ ਹੌਲੀ ਚੱਲੇ। ਕਹਿੰਦਾ ਕੀ ਗੱਲ?
ਢਾਡੀ ਜਥਾ ਲੈ ਕੇ ਆ ਰਿਹਾ।
ਮਰ।